ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਕਾਫੀ ਵੀਡੀਓ ਜਿਹੜੀਆਂ ਦੋਸਤੋ ਤੁਹਾਨੂੰ ਆਪਾਂ ਇਸ ਘਰੋਂ ਦਿਖਾਉਂਦੇ ਰਹੀਦੀਆਂ ਤੇ ਜ਼ਿਆਦਾ ਪਸ਼ੂ ਜਿਹੜੇ ਵਹਿੜਾਂ ਹੁੰਦੀਆਂ ਨੇ। ਹੈਪੀ ਵੀਰ ਦੇ ਕੋਲੇ ਆਏ ਆ। ਪਿੰਡ ਦੋਸਤੋ ਬੁਰਜ ਨੱਥੂਕੇ ਹੈਗਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ, ਬਿਲਕੁਲ ਜਿਹੜੇ ਦੋਸਤੋ ਕੈਰੋਂ ਲੌਕਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਹੈਗੇ ਆ। ਠੀਕ ਆ, ਤੇ ਪੱਟੀ ਤੋਂ ਵੀ ਕੋਈ 6 ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ। ਬੁਰਜ ਨੱਥੂਕੇ ਪਿੰਡ ਤੁਸੀਂ ਵਿਜ਼ਿਟ ਕਰਨੀ ਆ ਤੇ ਦੋ ਵਹਿੜਾਂ ਦਿਖਾਉਣੀਆਂ ਤੁਹਾਨੂੰ। ਠੀਕ ਹੈ ਜੀ, ਜਿਹੜੀ ਪੂਰੀ ਇਨਫੋਰਮੇਸ਼ਨ ਆ, ਪ੍ਰੋਪਰ ਜਾਣਕਾਰੀ ਆ, ਉਹ ਵੀਰ ਹੈਪੀ ਦੇ ਨਾਲ ਆਪਾਂ ਗੱਲਬਾਤ ਕਰਕੇ ਉਹ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਅੱਜ ਤਰੀਕ ਜਿਹੜੀ ਆ ਦੋਸਤੋ 7 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਸਕਦੇ ਹੋ, 10:30 ਵਜੇ ਦਾ ਮਾਰਨਿੰਗ ਦਾ ਟਾਈਮ ਆ। ਆਓ ਚੱਲਦੇ ਹਾਂ ਵੀਰ ਦੇ ਕੋਲ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਭਰਾ। ਤੇ ਹੈਪੀ ਵੀਰ, ਅੱਜ ਵਹਿੜਾਂ ਦੋ ਨੇ ਵਿਕਾਊ?
ਦੋ ਆ ਜੀ, ਚਾਰ, ਦੋ ਮੱਝਾਂ, ਦੋ ਮੱਝਾਂ ਦੇ ਦਿੱਤੀਆਂ।
ਅੱਛਾ ਜੀ, ਮੱਝਾਂ ਵਿਕ ਗਈਆਂ ਹਨਾ?
ਸਵੇਰੇ ਤਸੱਲੀਆਂ ਹਾਂਜੀ, ਮੱਝਾਂ ਵਿਕ ਗਈਆਂ ਦੋ।
ਠੀਕ ਆ।
ਹਾਂਜੀ।
ਤੇ ਵਹਿੜਾਂ ਵੀਰ ਤਕਰੀਬਨ ਚਲੋ ਤੁਹਾਡੇ ਕੋਲ ਭੈਣ ਭਰਾ ਲੈ ਕੇ ਜਾਂਦੇ ਆ, ਕੋਈ ਕਿਵੇਂ ਦੀ ਆਊਟਪੁੱਟ ਆਉਂਦੀ ਹੈ?
ਹਾਂਜੀ।
ਚੰਗੀਆਂ ਵਹਿੜਾਂ ਨਿਕਲਦੀਆਂ, ਦੱਸਦੇ ਕੋਈ ਆਪਣਾ ਜਾਣਕਾਰੀ ਕੋਈ।
ਭਾਜੀ ਤੁਹਾਨੂੰ ਇਹਦੀ ਉਲਾਂਭਾ ਆਇਆ ਕੋਈ?
ਨਹੀਂ, ਬਿਲਕੁਲ ਨਹੀਂ ਜੀ।
ਜੇ ਕੋਈ ਚੰਗੀ ਨਿਕਲੂਗਾ ਤੇ ਅਗਲੇ ਸਿਫਤ ਹੀ ਕਰਨੀ ਆ।
ਬਿਲਕੁਲ।
ਮਾੜੀ ਦੀ ਅਗਲਾ ਉਸੇ ਵੇਲੇ ਵੀਡੀਓ ਨੂੰ ਫੋਨ ਦਾ, ਭਾਜੀ ਇਦਾਂ ਦੀ ਨਿਕਲੀ ਆ।
ਇਦਾਂ ਦੀ ਨਿਕਲੀ।
ਭਾਜੀ ਚੰਗੀ ਲੈਣੀ, ਸਾਫ ਸੁਥਰਾ ਕੰਮ ਕਰਨਾ ਹੈ, ਮਾੜੀ ਨਹੀਂ ਲੈਣੀ।
ਇੱਕ ਹਾਂ, ਤੇ ਬਿਲਕੁਲ ਜਿਹੜਾ ਦੋਸਤੋ ਜਿੰਨੀਆਂ ਵੀਡੀਓ ਜਿਹੜੇ ਘਰ ਤੋਂ ਆਪਾਂ ਤੁਹਾਨੂੰ ਦਿਖਾਵਾਂਗੇ ਜਾਂ ਦਿਖਾਉਂਦੇ ਆ, ਪਸ਼ੂ ਜਿਹੜਾ ਵੀ ਦਿਖਾਵਾਂਗੇ ਉਹਦੀ ਤਸੱਲੀ ਹੈਗੀ ਆ, ਘਰੇ ਵਿਜ਼ਿਟ ਕਰਕੇ ਕਰ ਲਿਆ ਕਰੋ, ਉਹਦੇ ਵਰਗੀ ਕੋਈ ਰੀਸ ਨਹੀਂ, ਕਿਉਂਕਿ ਸਾਹ ਵਾਲੀ ਚੀਜ਼ ਆ, ਜਦੋਂ ਗੇਟ ਤੋਂ ਬਾਹਰ ਹੋ ਜਾਂਦੀ ਹੈ ਵਪਾਰੀ ਦੇ ਟਿਕਾਣੇ ਤੋਂ ਜਾਂ ਕਿਸੇ ਵੀਰ ਦੇ ਅੱਡੇ ਤੋਂ, ਤੇ ਉਹ ਜ਼ਿੰਮੇਵਾਰੀ ਤੁਹਾਡੀ ਹੋ ਜਾਂਦੀ ਹੈ। ਠੀਕ ਆ, ਤੇ ਬਾਕੀ ਜਿੰਨਾ ਦੱਸਿਆ ਜਾਂਦਾ ਮਿਲਕ ਹਨਾ, ਕੋਈ ਭਾਰ ਪਿੱਛੇ ਦੀ, ਜਿਹੜਾ ਵੀਰ ਕਹਿੰਦਾ ਵੀ ਇਹ ਗਰੰਟੀ ਭਾਰ ਪਿੱਛੇ ਦੀ ਆ, ਮਿਲਕ ਦੀ ਆ, ਥਣਾ ਦੀ ਆ।
ਭਾਰ ਦੀ ਥਣਾਂ ਦੀ ਭਾਜੀ ਆਪਣੀ ਗਾਰੰਟੀ, ਜਿਹੜਾ ਕੋਈ ਡੰਗਰ ਇਦਾਂ ਖੜੂਗਾ।
ਬਿਲਕੁਲ।
ਜਿਹੜਾ ਸੋਇਆ ਹੋਊਗਾ ਇੱਥੇ ਆਪਣੇ ਘਰੇ ਤਸੱਲੀ ਕਰੇ, ਜੇ ਨਹੀਂ ਕੋਈ ਦੂਰੋਂ ਵੀਰ ਆ ਸਕਦਾ, ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲੇ, ਦੂਜੇ ਟਾਈਮ ਆਪ ਆ ਕੇ ਚੋਲੇ।
ਬਿਲਕੁਲ।
ਨਹੀਂ ਤਾਂ ਦੋਵੇਂ ਟਾਈਮ ਵੀਡੀਓ ਕਾਲ ਤੇ ਚਵਾ ਲੇ, ਤੀਜੇ ਡੰਗ ਆਪਦੇ ਘਰੇ ਜਾ ਕੇ ਚੋ ਲੇ। ਹੋਰ ਦੱਸੋ।
ਆ ਜਿੰਨੀ ਵੀ ਹੋ ਸਕਦਾ ਤਸੱਲੀ ਕਰਕੇ ਲੈ ਕੇ ਜਾਵੇ।
ਬਸ ਜੀ, ਕਿਉਂਕਿ ਵਪਾਰੀ ਦੀ ਭਾਜੀ ਕੋਈ ਮੋੜਦਾ ਨਹੀਂ ਮੁੜ ਕੇ ਬਾਅਦ ਵਿੱਚ।
ਤੇ ਬਿਲਕੁਲ ਬਿਲਕੁਲ।
ਸਹੀ ਗੱਲ ਆ ਨਾ?
ਤੇ ਹੈਪੀ ਵੀਰ, ਕਰੀਏ ਸਟਾਰਟ। ਪਹਿਲੇ ਨੰਬਰ ਇਸ ਵਹਿੜ ਆਪਾਂ ਵਾਈਟ ਚਿੱਟੇ ਰੰਗ ਦੀ ਵਹਿੜ ਤੋਂ ਸਟਾਰਟ ਕਰ ਲਈਏ। ਇਹ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ?
ਦੂਜਾ ਸੂਆ ਭਾਜੀ, ਮੂੰਹੋਂ ਛੇ ਦੰਦ ਜੋ।
ਮੂੰਹੋਂ ਛਿੱਗੀ ਆ, ਦੂਜਾ ਸੂਆ ਸੂਣ ਜਾ ਰਹੀ ਹੈ। ਵਹਿੜ ਬਹੁਤ ਸੋਹਣੀ ਹੈ, ਕਮਾਲ ਦੀ ਵਹਿੜ ਆ। ਆ ਕਰੋ ਚੈੱਕ।
ਆ ਵੇਖ ਲਓ ਭਾਜੀ, ਛੇ ਦੰਦ, ਕੰਨੀਆਂ ਵਾਲੇ ਇੱਧਰ ਖੜੇ ਜੋ।
ਆ ਕੰਨੀ ਵਾਲੇ ਦੰਦ ਖੜੇ ਆ ਦੋਸਤੋ ਤੇ ਛਿੱਗੀ ਆ ਮੂੰਹ। ਆ ਕਰੋ ਚੈੱਕ।
ਆ ਵੇਖ ਲਓ।
ਠੀਕ ਆ, ਕੰਨੀ ਵਾਲੇ ਦੰਦ ਹੈਗੇ ਆ, ਵੇਖੋ।
ਠੀਕ ਹੈ ਜੀ। ਤੇ ਵਹਿੜ ਦੂਜਾ ਸੂਆ ਸੂਣ ਦੇ ਵਿੱਚ ਰੈਡੀ ਆ ਤਕਰੀਬਨ ਇੱਕ ਘੰਟੇ ਘੰਟੇ ਤੱਕ ਜਿਹੜਾ ਦੋਸਤੋ ਵਹਿੜ ਨੇ ਸੂ ਪੈਣਾ, ਬਿਲਕੁਲ ਤਿਆਰੀ ਦੇ ਵਿੱਚ ਆ।
ਸੂਪੂ ਭਾਜੀ ਘੰਟੇ 2 ਘੰਟੇ ਨਹੀਂ।
ਠੀਕ ਆ। ਹਵਾਨੇ ਨੂੰ ਜਿਹੜਾ ਬਿਲਕੁਲ ਕੜਾ ਵੈਸੇ ਚੜਿਆ ਪਿਆ, ਬਾਕੀ ਸੂਣ ਦੇ ਬਿਲਕੁਲ ਰੈਡੀ ਆ, ਕਿਉਂਕਿ ਵਹਿੜ ਜੇ ਬਹਿੰਦੀ ਆ ਤੇ ਫਿਰ ਸੂਪੂਗੀ। ਇੱਕ ਘੰਟੇ ਦੇ ਦੌਰਾਨ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਵੀ ਹਨਾ ਵੀ ਸੂਪੀ ਹੈ ਜਾਂ ਨਹੀਂ, ਪ੍ਰੋਪਰ ਜੇਰ ਪੈ ਗਈ ਜਾਂ ਨਹੀਂ।
ਹਾਂਜੀ ਬਸ ਜੀ ਭਾਜੀ ਵੀ ਕੋਈ ਸੌਦਾ ਕਰੇ ਆਪਣੇ ਘਰੇ ਸੂਪੇ ਜੇ ਜੂ ਰੋਕੇ ਪਾ ਕੇ ਫੇਰ ਆਪਾਂ ਘੱਲਾਂਗੇ।
ਤੇ ਪ੍ਰੋਪਰ ਵੀਡੀਓ ਵੀ ਨਾਲ ਇੱਕ ਨਾ ਬਣਾ ਲਿਓ ਜੇ ਵੀਰ ਜਦੋਂ ਜੇਰ ਪੈ ਗਈ ਹੈ।
ਹਾਂਜੀ ਬਸ ਜੀ।
ਤੇ ਸੂਆ ਦੂਜਾ ਦੱਸਤਾ ਹਨਾ, ਤੇ ਖੁੱਲ੍ਹ ਕੇ ਵੀਰ ਨੂੰ ਦਿਖਾਈਏ ਭੈਣ ਭਰਾਵਾਂ ਨੂੰ।
ਦੂਜਾ ਸੂਆ ਜੀ।
ਵਹਿੜ ਜਿਹੜੀ ਆ ਦੋਸਤੋ ਕੱਦ ਕਾਠੀ ਦੀ ਸੋਹਣੀ ਆ ਵੈਸੇ।
ਭਾਜੀ ਫਾਰਮ ਝੋਲੀ ਆਪਾਂ ਨੇ ਕੱਲ ਦਾ ਦਿਲ ਜਾਣ ਦਾ ਆਪਣੇ ਘਰੇ।
ਠੀਕ ਆ। ਹੋਵੇ ਨਾ ਹੋਵੇ ਤਾਂ ਦੋਸਤੋ ਕਿਸੇ ਚੰਗੇ ਸੀਮਨ ਦੀ ਲੱਗਦੀ ਆ, ਕਿਉਂਕਿ ਜਿਹੋ ਜਿਹਾ ਲੈਗ ਲੁੱਗ ਹੈਗੀ ਆ, ਲੱਤਾਂ ਲੁੱਤਾਂ ਦਾ ਸਾਈਜ਼ ਆ ਤੇ ਪੂਛ ਦਾ ਸਾਈਜ਼ ਆ, ਹਵਾਨੇ ਦਾ ਅੱਡਰ ਦੀ ਕੁਆਲਿਟੀ ਆ, ਤੇ ਵਹਿੜ ਚੰਗੇ ਸੀਮਨ ਦੀ ਆ।
ਭਾਜੀ ਗਾਲੀ ਵੀ ਸੀਮਨ ਚੰਗੇ ਹੀ ਆ। ਭਾਜੀ ਬਹਾਨਾ ਵੇਖੋ ਕਿੱਡਾ ਟੌਪ ਦਾ ਹੈ,
ਹਵਾ ਬਿਲਕੁਲ ਜੀ।
ਵੇਖੋ
ਤੇ ਤੁਰਿਆ ਨਹੀਂ ਜਾਂਦਾ ਗਾ ਵਹਿੜ ਤੋਂ ਹਵਾਨਾ ਲੈ ਕੇ, ਕਿਉਂਕਿ ਅਕੜਾ ਦੇ ਵਿੱਚ ਆ, ਬਿਲਕੁਲ ਰੈਡੀ ਆ ਸੂਣ ਦੇ ਵਿੱਚ। ਆ ਕਰੋ ਚੈੱਕ ਜੀ।
ਆ ਵੇਖ ਲਿਓ ਭਾਜੀ।
ਠੀਕ ਹੈ।
ਲਓ ਰੱਸਾ ਵੀ ਸੁੱਟਤਾ ਜੀ, ਇਹ ਨਹੀਂ ਵੀ ਉਹੋ ਜੀ ਕੋਈ। ਵੇਖੋ ਲੇਵਾ ਲੱਗਣਾ ਹੋ ਜਾਂ ਮੱਛੀ ਕਿਸੇ ਨੂੰ।
ਆ ਕਰੋ ਚੈੱਕ ਜੀ। ਆਹ ਦੇਖੋ ਜੀ। ਠੀਕ ਆ। ਅੱਡਰ ਦੀ ਕੁਆਲਿਟੀ, ਹਵਾਨੇ ਦੀ ਕੁਆਲਿਟੀ ਜਿਹੜੀ ਆ ਦੋਸਤੋ ਵੇਖ ਕੇ ਚੈੱਕ ਕਰੋ। ਥਣ ਥੁਣ ਦਾ ਸਾਈਜ਼ ਵੇਖੋ। ਆਹ ਦੇਖੋ ਜੀ,
ਹੈਂ, ਚੋਣ ਡਿਆ ਦੁੱਧ।
ਕੁਆਲਿਟੀ ਆ ਪੂਰੀ। ਠੀਕ ਆ। ਤੇ ਬਿਲਕੁਲ ਮੁੱਠੀ ਵਾਲਾ ਥਣ ਆ, ਕਿਉਂਕਿ ਚੰਗੀ ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ, ਚੰਗੇ ਸੀਮਨ ਦੀ ਜਿਹੜੀ ਦੋਸਤੋ ਵੱਛੀ ਹੈਗੀ ਆ। ਠੀਕ ਆ। ਅੱਗੇ ਕੀ ਭਾਅ ਪੜਤਾ ਰਹੂਗਾ, ਰੇਟ ਕੀ ਆ, ਪ੍ਰਾਈਸ ਕੀ ਆ, ਉਹ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ। ਤੇ ਜਿਸ ਵੀ ਕਿਸਾਨ ਵੀਰ ਦੇ ਪਸੰਦ ਆਉਂਦੀ ਆ, ਆਪਦਾ ਤੁਸੀਂ ਬਿਲਕੁਲ ਜਿਹੜਾ ਪਸ਼ੂ ਆ ਸੂ ਪੈਣਾ ਦੋਸਤੋ, ਸੂਣ ਤੋਂ ਬਾਅਦ ਤੁਸੀਂ ਇਸਦੀ ਚੁਆਈ ਆ ਬੌਲੇ ਦੇ ਵਿੱਚ ਕਰਕੇ ਘਰੇ ਲੈ ਕੇ ਜਾ ਸਕਦੇ ਹੋ।
ਭਾਜੀ ਲੇਵੇ ਦੀ ਕੁਆਲਿਟੀ ਦੇ ਕਿੱਥੋਂ ਲਿਆ ਕੇ ਤੇ ਕਿੱਥੋਂ ਰਹੀ ਤੇ ਵੇਖੋ ਆ ਭਲਾ ਜੋ ਅੱਗੇ
ਬਿਲਕੁਲ ਜੀ। ਠੀਕ। ਅੱਗੇ ਭਲਾਂ ਹੈਗੀਆਂ ਨੇ ਤੇ ਥੋੜ੍ਹੀ ਬਹੁਤੀ ਜਿਹੜੀ ਆ ਲੇਵੇ ਦੇ ਭਲ ਕਹਿ ਸਕਦੇ ਆ, ਬਾਕੀ ਕੁਆਲਿਟੀ ਜਿਹੜੀ ਪੂਰੀ ਆ।
ਹਾਂਜੀ ਆ ਮਾੜੀ ਮੋਟੀ ਕੋਈ ਭਲ। ਭਾਜੀ ਲੇਵਾ ਵੇਖੋ ਕਿੱਦਾਂ ਦਾ ਲੱਗਾ ਵੱਛੀ ਨੂੰ,
ਹਾਂ, ਆਹ ਦੇਖੋ ਜੀ।
ਵੇਖੋ ਜੀ।
ਠੀਕ ਆ। ਚੰਗੀ ਕੁਆਲਿਟੀ ਆ ਤੇ
ਫਾਰਮ ਚੰਗੇ ਦੀ ਭਾਜੀ,
ਬਿਲਕੁਲ ਜੀ ਬਿਲਕੁਲ ਦਿਸ ਰਿਹਾ ਵਹਿੜ ਵੈਸੇ ਚੰਗੀ ਬਰੀਡ ਦੀ ਆ, ਚੰਗੇ ਚੰਗੇ ਸੀਮਨ ਦੀ ਬੱਚੀ ਆ।
ਸੀਮਨ ਵੀ ਚੰਗਾ ਹੈਗਾ ਜੀ। ਹਾਂਜੀ
ਤੇ ਹੈਪੀ ਕਿੰਨਾ ਵੀਰੇ ਲੈ ਦੇ ਕੀ ਮੁੱਲ, ਡਿਮਾਂਡ ਕੀ ਕਰਦੇ ਆ ਤੇ ਲੈ ਦੇ ਕੀ ਆ?
ਭਾਜੀ ਡਿਮਾਂਡ ਕਰਨ ਬਸ 70,000 ਰੁਪਏ ਕਰੀਏ, 65,000 ਚੋਂ 2,000 ਛੱਡ ਦਿਆਂਗੇ, 62,000 ਦੀ ਵੈਟ ਦੇ ਦਾਂ, ਹੋਰ ਦੱਸੋ।
ਹਾਂਜੀ। 63 ਦੀ 62 ਦੀ ਹੁੰਦੀ ਆ।
ਹਾਂਜੀ ਉੱਚੋਂ ਛੋਟ ਛੂਟ ਹੋ ਜਾਊਗੀ
62,000 ਦੇ ਵਿੱਚੋਂ ਜਿਹੜੀ ਦੋਸਤੋ ਛੋਟ ਹੋ ਜਾਏਗੀ, ਵੱਛੀ ਦਿੱਤੀ ਜਾਵੇਗੀ, ਚੰਗੀ ਵੱਛੀ ਆ।
ਭਾਜੀ। 60,000 ਦੀ ਵੱਛੀ ਨੂੰ 200 ਰੁਪਇਆ ਛੋਟ ਕਰੂੰਗਾ ਜੀ।
ਠੀਕ ਆ ਜੀ।
ਹਾਂਜੀ ਕੋਈ ਵੀਰ ਦਾ ਕੋਈ ਫੋਨ ਫਾਨ ਲਾਉਣਾ ਹੋਵੇ ਜੀ ਸਦਕੇ ਲਾਵੇ ਜੀ ਨਹੀਂ ਲਾਉਣਾ।
ਠੀਕ ਆ, 60,000, 62 ਤੋਂ ਵੀ 60 ਤੇ ਕਰਤਾ।
60 ਤੇ 200 ਛੋੜ ਕਰੂੰ 60,000 ਚੋਂ।
60 ਦੇ ਵਿੱਚੋਂ 200 ਛੋਟ ਹੋ ਜੂਗੀ।
ਹਾਂਜੀ।
ਬੱਚੀ ਵੇਖ ਕੇ ਚੈੱਕ ਕਰ ਲਓ ਦੋਸਤੋ, ਹਰ ਪਾਸੇ ਹਰ ਐਂਗਲ ਤੋਂ ਫੇਸ ਕੁਆਲਿਟੀ ਚੰਗੀ ਆ। ਆਹ ਬੈਕ ਸਾਈਡ ਤੋਂ ਦੇਖੋ।
ਕੋਈ ਵੀਰ ਇਹ ਨਾ ਕਵੇ ਦੋ ਘੱਟ ਲੈ ਲਾ, ਤਿੰਨ ਘੱਟ ਲੈ ਲਾ।
ਹਾਂਜੀ ਹਾਂਜੀ,
60,000 ਚੋਂ 200 ਰੁਪਇਆ ਫੁੱਲ ਫੁੱਲ ਮਾਨਤਾਨ ਕਰਤਾ ਜੀ ਆਪਾਂ।
ਬਿਲਕੁਲ ਬਿਲਕੁਲ। ਆਹ ਦੇਖੋ ਜੀ, ਥਣ ਥੁਣ ਚੰਗਾ ਸੋਹਣਾ ਲੱਗਾ, ਬਿਲਕੁਲ ਮੁੱਠੀ ਵਾਲਾ, ਚਾਹੇ ਅਗਲੇ ਥਣ ਦੇਖ ਲਓ ਚਾਹੇ ਮਗਰਲੇ, ਮੁੱਠੀ ਵਾਲੇ ਥਣ ਨੇ। ਆ ਫੇਸ ਵੀ ਦਿਖਾ ਦਿਓ ਮਾੜਾ ਇੱਕ ਵਾਰੀ ਫੇਰ ਤੋਂ।
ਮੈਂ ਕਹਿੰਦਾ ਵੇਖੋ ਭਾਜੀ, ਚੰਗੇ ਫਾਰਮ ਦੀ ਵੱਛੀ ਆ।
ਆਹ ਕਰੋ ਜੀ, ਦੇਖੋ ਬਰੀਡ ਵਾਲੀ ਆ, ਬਿਲਕੁਲ ਬੋਦੀ ਵਾਲੀ ਵੈੜ ਆ ਤੇ ਛੋਟਾ ਜਿਹਾ ਕੰਨ ਆ ਦੋਸਤੋ। ਆਈਜ਼ ਵਗੈਰਾ ਵੇਖ ਸਕਦੇ ਹੋ, ਠੀਕ ਆ, ਨੱਕ ਵੇਖ ਸਕਦੇ ਹੋ, ਬਾਕੀ ਤੁਸੀਂ ਪ੍ਰੋਪਰ ਜਿਹੜੀ ਆ ਪੂਛ ਟੇਲ ਦੇਖ ਸਕਦੇ ਹੋ। ਚੰਗੇ ਸੀਮਨ ਦੀ ਬੱਚੀ, ਮੈਂ ਕਹਿ ਦਿੱਤਾ ਵੀ ਚੰਗੇ ਸੀਮਨ ਦੀ ਆ, ਚੰਗੇ ਦੀ ਹੋਵੇਗੀ, ਚਲ ਪਤਾ ਨਹੀਂ ਹੁੰਦਾ ਗਾ ਵੀ ਕਿਸ ਸੀਮਨ ਦੀ ਆ। ਤੇ 60,000 ਦੇ ਵਿੱਚੋਂ 200 ਮਾਨ
200 ਭਾਜੀ ਛੋੜ ਹੋਊਗੀ। ਕੋਈ ਇਹ ਨਾ ਕਿ ਦੋ ਘੱਟ ਲੈ ਲਾ, ਤਿੰਨ ਘੱਟ ਲੈ ਲਾ, ਉਹ ਵੀਰ ਨਾਲ ਫੋਨ ਲਾਵੇ।
ਜੀ।
ਆਪਾਂ 70 ਮੁੱਲ ਗਏ, 70 ਚੋਂ 65 65, ਪੂਰੇ 60,000 ਚੋਂ 200 ਛੋੜ ਹੋਊਗੀ।
ਠੀਕ ਹੈ ਭਰਾ, ਜ਼ਰੂਰ।
ਹਾਂਜੀ।
ਇਸ ਤੋਂ ਬਾਅਦ ਜਿਹੜੀ ਨੈਕਸਟ ਆਪਾਂ ਜਿਹੜੀ ਤੁਹਾਨੂੰ ਦੋਸਤੋ ਵੈੜ ਦਿਖਾਉਣੀ ਆ, ਵੈੜ ਇਹ ਵੀ ਚੰਗੀ ਆ, ਬਣਦੀ ਪਈ ਆ ਜੇ। ਠੀਕ ਆ,
ਇਹ ਭਾਜੀ 15 ਦਿਨਾਂ ਦੀ ਕੱਚੀ ਹੋ ਜੀ, ਵੇਖੋ।
ਠੀਕ ਆ।
ਹਾਂਜੀ, ਵੇਖੋ ਜੀ, ਮੈਂ ਕਹਿੰਦਾ ਪੂਰਾ ਭਾਜੀ ਬਣੂ ਵੱਛੀ ਹੈ ਜੀ।
ਹਵਾਨਾ ਤਾਂ ਚੰਗਾ ਖੁੱਲਾ ਮਾਰੇਗੀ ਵੀ ਹੈ। ਹਾਂ, ਆ ਕਰੋ ਜੀ, ਲੇਵਟੀ ਚੈੱਕ ਕਰੋ।
ਵੇਖੋ ਜੀ।
ਠੀਕ ਆ, ਇਹ ਥੋੜਾ ਕ੍ਰੋਸਿੰਗ HF ਦਾ ਸ਼ਾਹੀ ਦਾ ਆ ਗਿਆ ਹਨਾ ਕ੍ਰੋਸਿੰਗ।
ਹਾਂਜੀ ਹਾਂਜੀ।
ਆ ਕਰੋ ਜੀ, ਆ ਜਿਵੇਂ ਮਰਜ਼ੀ ਵੇਖੋ।
ਵੇਖੋ ਭਾਜੀ, ਜਿੱਧਰ ਦੀ ਮਰਜ਼ੀ ਚੁੰਬੜੇ ਰਹੋ। ਵੇਖੋ
ਸੀਲ ਸਾਊ ਗੁਣਾ ਵੇਖੋ ਦੋਸਤੋ, ਨਹੀਂ ਤਾਂ ਪਸ਼ੂ ਆ ਨਾਰਮਲੀ ਲੱਤ ਪੁੱਟ ਜਾਂਦਾ ਤੇ ਖਲੋਣੀ ਪਸ਼ੂ ਦੀ ਦੱਸਦੀ ਆ ਵੀ ਕਿੱਡਾ ਕੁ ਹਵਾਨਾ ਕਰੂਗੀ। ਠੀਕ ਆ, ਹਾਂ ਬਿਲਕੁਲ
ਭਾਈ, ਇਹ ਲੱਤਾਂ ਦਾ ਤੁਹਾਨੂੰ ਕਹਿ ਵੀ ਆਹ ਚੀਜ਼ਾਂ ਸਾਰੀਆਂ ਭਰਨੀਆਂ ਆ ਭਾਜੀ ਇਹਨੇ। ਆ ਵੇਖ ਲਓ, ਆਹ ਦੇਖੋ, ਇਹ 15 ਦਿਨ ਪੈਂਡਿੰਗ ਪਏ ਇਹਦੇ।
ਠੀਕ ਆ, ਬਿਲਕੁਲ। 15 ਦਿਨ ਜਿਹੜੇ ਆ ਦੋਸਤੋ ਵੀਰਾਂ ਦਾ ਪਏ ਆ, ਠੀਕ ਆ, ਲੈਫਟ 15 ਦਿਨ ਆ। ਤੇ ਥਣ ਥੁਣ ਦਾ ਸਾਈਜ਼ ਇੱਕ ਵਾਰੀ ਵੇਖ ਕੇ ਚੈੱਕ ਕਰੋ। ਠੀਕ ਆ, ਵੈੜ ਓਵਰਆਲ ਚੰਗੀ ਆ, ਪ੍ਰੋਪਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਨਿੱਗਰ ਆ, ਭਾਰੀ ਵੈੜ ਆ ਪੂਰੀ। ਠੀਕ ਆ, ਤੇ ਕ੍ਰੋਸ ਅੰਗ ਦੇ ਵਿੱਚ ਆ ਸਾਹੀਵਾਲ ਤੇ ਤੁਸੀਂ HF ਦਾ ਜਿਹੜਾ ਕ੍ਰੋਸ ਮੰਨ ਸਕਦੇ ਜੀ। ਤੇ ਸੂਆ ਵੀਰ ਹੈਪੀ ਕਿੰਨਵਾਂ ਸੂਣ ਜਾ ਰਹੀ ਹੈ?
ਇਹਨੇ ਭਾਈ ਤੀਜੇ ਸੂਏ ਸੂਣਾ ਜੋ।
ਤੀਜਣ।
ਹਾਂਜੀ।
ਠੀਕ ਆ, ਤੇ ਮਿਲ
ਆਪਾਂ ਕਹਿਣ ਦਾ ਫਾਇਦਾ ਕੋਈ ਨਹੀਂ, ਦੂਜੇ ਕੋਈ ਤੀਜਾ ਸੂਆ ਸੂਣਾ ਸੀ।
ਆ ਨਹੀਂ, ਸਹੀ ਹੈ, ਜੋ ਸਹੀ ਹੈ ਸਹੀ ਦੱਸਾਂਗੇ ਆਪਾਂ।
ਸਹੀ ਜੋ ਹੈਗਾ ਸੱਚਾਈ ਦੱਸਾਂਗੇ।
ਬਾਕੀ ਵਿੱਥ ਜਿਹੜੀ ਆ ਦੋਸਤੋ ਗਿੱਠ ਗਿੱਠ ਦੀ ਵਿੱਥਾਂ ਵਿਰਲਾ ਆ, ਗਿੱਠ ਗਿੱਠ ਦੀਆਂ ਵਿੱਥਾਂ ਵਿਰਲਾ ਵੇਖ ਸਕਦੇ ਥਣਾਂ ਦੇ ਵਿੱਚ ਆ, ਕਰੋ ਚੈੱਕ।
ਵੇਖੋ ਭਾਈ, ਇਹ ਨਹੀਂ ਵੀ ਛਾੜ ਮਾਰੂਗੀ। ਵੇਖੋ ਥਣ ਵੇਖੋ ਕਿੱਦਾਂ ਦਾ ਆ, ਵੇਖ ਲਓ ਕਿੰਨਾ ਕਿੰਨਾ ਗੈਪ ਜੋ ਥਣਾ।
ਠੀਕ ਆ, ਕਿੰਨਾ ਕਿੰਨਾ ਗੈਪ ਵੇਖ ਲਓ ਜੀ।
ਇਹਨੇ ਭਾਈ ਆਹ ਚੀਜ਼ਾਂ ਭਰੀਆਂ ਨਾ ਨੇ, ਆਹ ਮਗਰ ਨਾਲ ਹੋਰ ਵਿਰਲ ਪਾਉਣਾ ਜੀ। ਵੇਖੋ ਸੀਲ ਸਾਊ, ਵੇਖੋ ਵੱਛੀ।
ਆਈ ਥੋੜੀ ਨੀਵੀਂ ਭਾਵੇਂ ਲੱਗਦਾ।
ਹੈਪੀ ਬਾਈ, ਇਹਦੇ ਥੱਲੇ ਦੀ ਨਹੀਂ ਲੰਘ ਸਕਦੇ ਅੱਜ?
ਉਹ ਨਹੀਂ ਭਾਈ, ਲੰਘਿਆ ਨਹੀਂ ਜਾਣਾ, ਨੀਵੀਂ ਹੈ।
ਅੱਛਾ ਜੀ, ਅੱਛਾ।
ਆਹਾ, ਨਹੀਂ ਲੰਘਿਆ ਜਾਣਾ।
ਲੰਘ ਤਾਂ ਸਕਦਾ ਨਾ। ਲੰਘ ਜਾ ਥੱਲੇ ਉਹਦੀ, ਵੇਖੀ ਜਾਊਗੀ ਨਾ।
ਉਹ ਨਹੀਂ, ਨੀਵੀਂ ਆ।
ਲੈ ਨੀ।
ਮੈਂ ਨਾ ਭਾਈ ਲੰਘ ਕੇ ਵਿਖਾ ਦਿੰਦਾ, ਭੈਣ ਭਰਾ ਦੇ ਵੀ ਪਤਾ ਲੱਗਦਾ ਸੀਲ ਸਾਊ ਪਸ਼ੂ ਕਿੰਨਾ ਕੇ।
ਕਿਆ ਲੰਘ ਜਾ ਥੱਲੇ ਬੋਰੀ ਵਿਛਾਉਣਾ ਮੈਂ ਥੋੜਾ ਖੜਾ ਖੜਾ ਥੱਲੇ ਬੋਰੀ ਵਿਛਾਉਣਾ।
ਲੈ ਸੀਲ ਸਾਊ ਹੁਣ ਭਾਜੀ ਜੇ ਇਹਦੇ ਅੰਦਾਜ਼ਾ ਲੱਗਾ ਤੇ ਲੰਘ ਕੇ ਵਿਖਾ ਦੇਣੇ। ਪਹਿਲੀ ਗੱਲ ਨਹੀਂ ਲੰਘਿਆ ਜਾਣਾ, ਲੰਘਿਆ ਨਹੀਂ ਜਾਣਾ, ਫਾਇਦਾ ਕੋਈ ਨਹੀਂਗਾ।
ਅੱਛਾ ਜੀ, ਚਲੋ ਫੌਜੀਆਂ ਕੋ ਕੂਹਣੀਆਂ ਤੇ ਲੰਘ ਜਾਓ।
ਬੋਰੀ
ਚਲੋ ਠੀਕ ਆ ਜੀ। ਦੇਖੋ ਜੀ, ਅੱਜ ਫਿਰ ਹੈਪੀ ਵੀਰ ਨਿਕਲਣ ਲੱਗਾ ਥੱਲਿਓਂ ਵੈੜ ਬੇਸ਼ੱਕ।
ਥੱਲੇ ਨਹੀਂ ਭਾਜੀ, ਆਪਾਂ ਲੰਮੇ ਪੈ ਕੇ ਖਾ ਦੇਣੇ ਖੋਇਓ ਤੁਹਾਨੂੰ।
ਅੱਛਾ ਜੀ, ਪਰ ਇਹ ਨਹੀਂ ਡਰ ਕੇ ਭੜਕੂਗੀ।
ਵੇਖੋ ਜੀ, ਲਓ ਖੋਜੋ, ਠੀਕ ਹੈ
ਹਾਂ ਠੀਕ ਹੈ,
ਲੰਘ ਜਾਂਦਾ ਜੀ।
ਨਾ? ਲਓ
ਲੈ ਵੀ ਆ ਜਿਵੇਂ ਮਰਜ਼ੀ ਹੱਥ ਲਾਈ, ਇਹ ਵੀ ਨਹੀਂ ਕੋਈ ਗੱਲ ਹਾਲ,
ਲਓ
ਲੰਘ ਗਿਆ ਜੀ।
ਭਾਵੇਂ ਔਖੇ ਹੋ ਕੇ ਲੰਘੋ ਭਾਵੇਂ ਸੌਖੇ ਹੋ ਕੇ ਲੰਘੂਗਾ ਜ਼ਰੂਰ ਅੱਜ। ਆ ਕਰੋ ਚੈੱਕ।
ਲਓ ਜੀ। ਭਾਜੀ ਏਡੀ ਕੋਈ ਤਸੱਲੀ ਨਹੀਂ ਕਰਾਉਂਦਾ, ਇਹ ਤੋਂ ਉੱਤੇ ਫਿਰ ਰੱਬ ਦਾ ਨਾਂ ਹੀ ਆ। ਤੇ ਭਾਵੇਂ ਬੰਦਾ ਕੋਈ ਥੱਲੇ ਲੰਮੇ ਪੈ ਕੇ ਚੋਲੇ, ਇਹਨੂੰ ਗੱਲ ਹੀ ਕੋਈ ਨਹੀਂ, ਏਡੀ ਸੀਲ ਸਾਊ ਆ।
ਵਾਕਈ ਵੈਰੀ ਗੁੱਡ ਯਾਰ। ਤੇ ਹੈਪੀ ਵੀਰੇ, ਇੱਕ ਦਾ ਮੁੱਲ ਦੱਸ ਦਈਏ, ਬਾਅਦ 'ਚ ਖੋਲ ਕੇ ਤੋੜ ਕੇ ਦਿਖਾਵਾਂਗੇ।
ਇਹ ਭਾਜੀ ਪੂਰੇ 65 ਦੀ ਦੇਵਾਂਗੇ।
ਪੂਰੇ 65 ਦੀ ਆ।
ਹਾਂਜੀ, ਮੁੱਲ 70 ਆ।
ਕੋਈ ਅੱਗੋਂ ਜਿੱਥੋਂ ਆਪਾਂ ਖਰੀਦੀ ਆ, ਚਲੋ ਹਾਸੇ ਨਾਲ ਹਾਸਾ ਵੀ ਰਹਿ ਗਿਆ, ਮਜ਼ਾਕ ਚਲੋ ਚੱਲਦਾ ਰਹਿਣਾ ਚਾਹੀਦਾ।
ਹਾਂਜੀ
ਤੇ ਅੱਗੋਂ ਜਿੱਥੋਂ ਆਪਾਂ ਖਰੀਦੀ ਆ, ਕੋਈ ਮਿਲਕਿੰਗ ਦਾ ਉਹਦਾ ਰਿਕਾਰਡ ਦੱਸਿਆ ਗਿਆ?
ਭਾਜੀ, 25 ਕਿਲੋ ਦੁੱਧ ਚੋਊਗੀ ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਚੋਊ।
25 ਕਿਲੋ।
ਜੇ 15 ਦਿਨ ਪਏ ਘੱਟ ਤੋਂ ਘੱਟ, ਤੁਸੀਂ ਵੇਖ ਲਓ,
ਨਾਰਮਲ ਸੇਵਾ ਜੀ।
ਅਜੇ ਕੋਈ ਉਹਨਾਂ ਦੀ ਗੱਡੀ ਖਾਸ ਸੇਵਾ ਨਹੀਂ।
ਹੂੰ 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 ਬਾਕੀ ਪੂਰਾ ਕਸਣਾ ਹੈ ਲੇਵੇ ਨੂੰ ਟਾਈਟ ਕਰਕੇ ਫਿਰ।
ਮੈਂ ਕਹਿੰਦਾ ਭਾਜੀ ਆਹ ਚੀਜ਼ਾਂ ਵੇਖੋ, ਆਹ ਚੀਜ਼ਾਂ ਸਭ ਭਰ ਲਈਆਂ ਅਜੇ ਇੱਥੋਂ ਸੁਰਾਣਾ ਜਿੱਡਾ ਵੇਖੋ, ਆਹ ਚੀਜ਼ਾਂ ਐ ਸਭ ਭਰ ਲਈਆਂ ਇੱਧਰ।
ਹੂੰ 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 ਤੇ ਸੀਲ ਸਾਊ ਵੇਖੋ ਬਾਈ, ਇਹਨਾਂ ਨੂੰ ਪਤਾ ਨਹੀਂ ਲੱਗਣ ਡਿਆ ਹਨਾ, ਜਿਵੇਂ ਮਰਜ਼ੀ।
ਭਾਜੀ ਇਹ ਲੈਣੀ ਸੀਲ ਠੰਡੀ ਆ, ਕਿਲੋ 2 ਕਿਲੋ ਘੱਟ ਦੇ ਯੂ ਲੈਣੀ ਸੀਲ ਪਸ਼ੂ ਆ, ਜਿਹੜੀ ਭੈਣ ਵੀ ਚੋਲੇ, ਜਨਾਨੀ ਚੋਲੇ, ਜਿਹੜਾ ਮਰਜ਼ੀ ਵੀ ਚੋਲੇ, ਭਾਵੇਂ ਜਵਾਕ ਚੋਲੇ ਜੀ।
ਚਲੋ ਨਹੀਂ ਸਹੀ ਗੱਲ, ਚੰਗਾ ਪਸ਼ੂ ਹੋਵੇ ਹਾਂ ਅੱਗੇ ਜਿਹੜਾ ਵੀਰ ਲੈ ਕੇ ਜਾਵੇ ਚੰਗਾ ਚੇਤੇ ਰੱਖੇ। ਤੇ ਹੈਪੀ ਬਾਈ ਖੁੱਲ੍ਹ ਕੇ ਦਿਖਾਈਏ ਇਹਨੂੰ ਵੀ, ਠੀਕ ਆ। ਤੇ ਵਹਿੜਾਂ ਜਿਹੜੀਆਂ ਦੋਸਤੋ ਨਾਰਮਲੀ ਚੰਗੇ ਪਸ਼ੂ ਆ, ਚੰਗੇ ਪਸ਼ੂ ਥੋੜ੍ਹੇ ਜਿਹੇ ਚੰਗੇ ਰੇਟ ਭਰ ਕੇ ਮਿਲਦੇ ਆ।
ਭਾਜੀ ਲੈਣੀ ਚੰਗੀ ਆ, ਮਾੜੀ ਦਾ ਨਹੀਂ ਫਾਇਦਾ ਕੋਈ, ਪੈਸਾ ਤੇ ਲੱਗ ਜਾਂਦਾ ਪਰ ਕੁਆਲਿਟੀ ਕੁਆਲਿਟੀ ਆ।
ਜੀ ਜੀ, ਆ ਕਰੋ ਚੈੱਕ ਜੀ।
ਤੇ ਤੁਹਾਨੂੰ ਪਤਾ ਭਾਜੀ ਜਿਹਨੇ ਚੀਜ਼ ਲੈਣੀ ਪੈਸਾ ਫਿਰ ਲਾਉਣਾ ਪੈਂਦਾ।
ਬਿਲਕੁਲ ਠੀਕ ਆ।
ਬਣੀ ਕਮਲੀ ਹੋ ਜੂਗੀ ਜਾਂ
ਹਵਾਨਾ ਜਿਹੜਾ ਦੋਸਤੋ ਤਕਰੀਬਨ ਲੈ ਕੇ ਵੈੜ ਤੋਂ ਤੁਰਨਾ ਔਖਾ ਹੋ ਜਾਊਗਾ ਜੇਕਰ ਆਪਾਂ ਗੱਲ ਕਰੀਏ, ਕਿਉਂਕਿ ਸਮਾਂ ਹਜੇ 15 ਦਿਨ ਪੈਂਡਿੰਗ 'ਚ, ਵੀਰ ਕਹਿੰਦਾ ਪੈਂਡਿੰਗ ਦੇ ਵਿੱਚ ਆ 15 ਦਿਨ। ਤੇ ਆਰਡਰ ਤੁਸੀਂ ਵੇਖ ਲਓ, ਜੇਕਰ 25 ਲੀਟਰ ਦੀ ਆ ਮਿਲਕ ਦੀ ਕਪੈਸਿਟੀ ਆ।
ਬਹਿ ਜਾ ਹੀ ਨਹੀਂ ਹੁਣ।
ਲਓ ਜੀ, ਰੱਸਾ ਵੀ ਸੁੱਟਤਾ ਵੇਖੋ, ਇਸ ਤੋਂ ਬਾਅਦ ਨਹੀਂ ਭਾਜੀ ਕੋਈ ਤਸੱਲੀ ਕਰਾ ਸਕਦਾ।
ਆਹ ਕਰੋ ਜੀ, ਵੈੜ ਦੇਖੋ ਤੁਸੀਂ,
ਰੱਸਾ ਵੀ ਸੁੱਟਤਾ ਜੋ ਵੇਖ ਲਓ,
ਆਹ ਕਰੋ ਚੈੱਕ ਜੀ। ਠੀਕ ਹੈ ਭਰਾ।
ਇਸ ਤੋਂ ਵੱਧ ਨਹੀਂ ਭਾਜੀ ਬੰਦਾ ਕੋਈ ਤਸੱਲੀ ਕਰਾ ਸਕਦਾ ਹਰ, ਜਿੰਨੀ ਤਸੱਲੀ ਕਰਾ ਦੀ ਸੀਲ ਸਾਊ ਪਸ਼ੂ ਦੀ।
ਲਓ ਵੀ ਦੋਸਤੋ, ਦੋ ਵਹਿੜਾਂ ਸੀ ਅੱਜ ਵੀਰ ਹੈਪੀ ਦੇ ਕੋਲ, ਠੀਕ ਆ।
ਇਹ ਵੀ ਭਾਜੀ ਤੁਹਾਨੂੰ ਪਤਾ ਕੁਆਲਿਟੀ ਸੀਲ ਹੁੰਦੀ ਹੈ, ਜਿਹੜਾ ਵੀ ਦੇਸੀ ਥੱਲੇ ਬਹਿ ਦੇਸੀ ਮਾਰੇ ਛੱਡ ਤੇ ਦੰਦ ਕੇਰ ਕੇ ਰੱਖ ਦੇ ਅਗਲੇ ਦੇ। ਅਗਲੇ ਜਿਹੜੀ ਕੁਆਲਿਟੀ ਆ ਸੀਲ ਸਭ ਉਹੀ ਹੁੰਦੀ ਆ।
ਸਹੀ ਆ, ਸਹੀ ਆ, ਸਹੀ ਆ ਜੀ,
ਸਹੀ ਗੱਲ ਹੈ ਨਾ? ਆ ਵੇਖ ਲਓ ਜੀ, ਕੋਈ ਸ਼ੱਕ ਨਹੀਂ ਹੈ ਦੋ ਵੈੜਾਂ 'ਚ। ਜਿਹੜਾ ਵੀਰ ਆਪਣਾ ਬਈ ਇੱਥੇ ਤਸੱਲੀ ਕਰਕੇ ਖੜੇ ਜੀ, ਗੱਭਣਾ ਵਾ।
ਬਿਲਕੁਲ ਭਰਾ।
ਹਾਂਜੀ।
ਤੇ ਹੈਪੀ ਭਰਾ, ਇੱਕ ਜਿਹੜੇ ਮੋਬਾਈਲ ਨੰਬਰ ਆਪਣੇ ਦੱਸ ਦੇ।
ਫੋਨ ਨੰਬਰ ਮੇਰਾ ਹੈਗਾ ਭਾਜੀ 8146377572, 94651 33237, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਆ। ਸੋ ਦੋਸਤੋ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਹੈਗੀ ਵੀਰ ਦੇ ਨਾਲ ਕਰ ਸਕਦੇ ਹੋ, ਖਰੀਦ ਸਕਦੇ ਹੋ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।